ਗਵਾ ਲਈ, ਗਵਾ ਲਈ, ਗਵਾ ਲਈ, ਗਵਾ ਲਈ।
ਗਵਾ ਲਈ, ਗਵਾ ਲਈ। ਆਪਣੀ ਬੱਸ ਦੇ ਥੱਲੇ ਆ ਕੇ ਕੰਡਕਟਰ ਨੇ ਜਾਨ ਗਵਾ ਲਈ।
ਕਿ ਜੇਲ੍ਹ ਦੇ ਵਿੱਚ ਮੋਬਾਈਲ ਪਿੱਛੇ ਇੱਕ ਸ਼ਖਸ ਨੇ ਜਾਨ ਗਵਾ ਲਈ। ਇਹ ਤਸਵੀਰਾਂ ਨੇ ਰੂਪਨਗਰ ਜੇਲ੍ਹ ਦੀਆਂ ਤੇ ਜਿਸ ਸ਼ਖਸ ਦੀ ਆਵਾਜ਼ ਤੁਹਾਨੂੰ ਪਹਿਲਾਂ ਸੁਣਾਈ ਸੀ, ਉਸ ਦਾ ਚਾਚਾ ਵੀ ਜੇਲ੍ਹ 'ਚ ਬੰਦ ਸੀ, ਐਨਡੀਪੀਐਸ ਦਾ ਕੇਸ ਸੀ ਤੇ ਭਤੀਜੇ ਦੀ ਇੱਕ ਦਿਨ ਪਹਿਲਾਂ ਜ਼ਮਾਨਤ ਹੋ ਗਈ ਤੇ ਭਤੀਜਾ ਬਾਹਰ ਆਇਆ ਤੇ ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਚਾਚੇ ਦਾ ਕਿਸੇ ਨੇ ਜੇਲ੍ਹ 'ਚ ਨਾਂ ਲੈਤਾ ਕਿ ਉਸ ਦੇ ਕੋਲ ਮੋਬਾਈਲ ਫੋਨ ਹੈ।
ਘਟਨਾ ਸਮਰਾਲਾ ਦੀ, ਜਿੱਥੇ ਖੰਨਾ ਰੋਡ ਦੇ ਉੱਤੇ ਟ੍ਰੈਫਿਕ ਜਾਮ 'ਚ ਫਸ ਗਈ ਸੀ ਬੱਸ ਤੇ ਬੱਸ ਨੂੰ ਬੈਕ ਕਰਵਾ ਰਿਹਾ ਸੀ ਕੰਡਕਟਰ ਤੇ ਆਪਣੀ ਬੱਸ ਦੀ ਫੇਟ ਲੱਗਣ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਿਵੇਂ ਹੋਈ ਇਹ ਘਟਨਾ, ਆਓ ਤੁਹਾਨੂੰ ਦਿਖਾਉਂਦੇ ਹਾਂ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਬਸ ਫੇਰ ਕੀ ਸੀ, ਜੇਕਰ ਭਤੀਜੇ ਦੀ ਮੰਨੀਏ ਤੇ ਉਸ ਦੇ ਚਾਚੇ ਨੂੰ ਬੁਰੀ ਤਰ੍ਹਾਂ ਜੇਲ੍ਹ 'ਚ ਕੁੱਟਿਆ ਗਿਆ, ਜਿਸ ਕਰਕੇ ਉਸ ਦੀ ਜਾਨ ਚਲੀ ਗਈ।
ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਪਨਘੇੜੀ ਹੈ ਜੀ। ਮੇਰਾ ਮੇਰਾ ਛੋਟਾ ਬ੍ਰਦਰ ਸੀਗਾ ਜੀ, ਬੱਸ ਕੰਡਕਟਰ ਸੀਗਾ ਤੇ ਚਾਲੀ ਕੁ ਸਾਲ ਦੀ ਉਮਰ ਸੀਗੀ ਜੀ।
ਇਸ ਤੋਂ ਬਾਅਦ ਜੇਲ੍ਹ 'ਚ ਵੀ ਹੰਗਾਮਾ ਹੋ ਗਿਆ। ਜੇਲ੍ਹ 'ਚ ਕੁਝ ਕੈਦੀਆਂ ਦੇ ਹੜਤਾਲ ਕਰਨ ਦੀ ਖਬਰ ਵੀ ਸਾਹਮਣੇ ਆਈ ਹੈ ਤੇ ਦੂਸਰੇ ਪਾਸੇ ਇਸ ਮਸਲੇ ਦੀ ਨਿਆਇਕ ਜਾਂਚ ਦੇ ਆਦੇਸ਼ ਵੀ ਹੋ ਗਏ ਨੇ।
ਕੀ ਘਟਨਾ ਵਾਪਰੀ ਹੈ ਜੀ? ਘਟਨਾ ਵਾਪਰੀ ਹੈ ਜੀ, ਜਾਮ ਲੱਗਿਆ ਹੋਇਆ ਸੀਗਾ, ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਹਾ ਸੀਗਾ, ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ।
ਪਰ ਇਸ ਦੇ ਨਾਲ ਨਾਲ ਇਸ ਸ਼ਖਸ ਨੇ ਖੋਲ ਦਿੱਤੀ ਹੈ ਰੂਪਨਗਰ ਜੇਲ੍ਹ ਦੀ ਪੋਲ।
ਕੀ ਉਹ ਵਿਆਹ ਹੋਇਆ ਸੀ?
ਔਰ ਜੇਕਰ ਇਸ ਦੀਆਂ ਗੱਲਾਂ ਸੱਚੀਆਂ ਨੇ
ਹਾਂਜੀ, ਮੈਰਿਜ ਸੀਗਾ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਤੇ ਹੈਰਾਨ ਕਰਨ ਵਾਲੀਆਂ ਨੇ,
ਤਿੰਨ ਕੁ ਸਾਲ ਹੋਏ।
ਦੋ ਸਾਲ ਦੀ ਬੱਚੇ
ਕਿਉਂਕਿ ਇਸ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਜੇਲ੍ਹ ਪ੍ਰਸ਼ਾਸਨ ਆਪ ਹੀ ਅੰਦਰ ਮੋਬਾਈਲ ਸਪਲਾਈ ਕਰਦਾ ਹੈ
ਬੱਚਾ, ਇੱਕ ਬੱਚਾ ਜੀ, ਦੋ ਕੁ ਸਾਲ ਦੀ ਗੁੱਡੀ ਹੈ ਜੀ।
ਤੇ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਤੇ ਫਿਰ ਆਪ ਹੀ ਫੜ ਲੈਂਦਾ ਹੈ।
ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ।
ਬਸ ਯਾਨੀ ਕਿ ਜੇਲ੍ਹ ਨੂੰ ਕਮਾਊ ਪੁੱਤ ਬਣਾਇਆ ਗਿਆ ਹੈ।
ਕਿਹੜੀ?
ਇਸਦਾ ਡਰਾਈਵਰ ਰਣਜੀਤ ਸਿੰਘ, ਬੱਸ ਨੰਬਰ ਪੀ ਬੀ ਤਿੰਨ ਬੀ ਕੇ ਪੈਂਤੀ ਇਕਹੱਤਰ ਦੇ ਨਾਲ ਅਹ son of Harpreet Singh Soni, ਅਹ ਜਿਹੜਾ ਕਨੈਕਟਰ ਸੀਗਾ, ਇਹ ਬੱਸ ਪਿੱਛੇ ਕਰਾ ਰਿਹਾ ਸੀਗਾ।
ਤੁਸੀਂ ਆਪ ਹੀ ਸੁਣ ਲਵੋ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਹਰਜੀਤ ਸਿੰਘ son of Hak Singh ਵਾਸੀ ਅਨਹੇੜੀ, ਪੀ ਐਸ ਮਲੋ, ਇਹਦਾ ਫਤਿਹਗੜ੍ਹ ਦਾ। ਇਹ ਉਹ ਫੇਟ ਲੱਗਣ ਨਾਲ ਕਦੇ ਮੂੰਹ ਭੰਡੇ ਪਿਆ, ਮੌਕੇ ਤੇ ਮੌਤ ਹੋ ਗਈ। ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਕੁ ਸਾਲ ਦਾ ਜੀ ਇਹ?
ਚਾਲੀ ਸਾਲ ਦੀ ਉਮਰ ਹੈ ਜੀ ਇਹਦੀ।
ਇਹ ਬੱਸ ਨੂੰ ਪਿੱਛੇ ਕਰਨ ਲੱਗੇ ਹਾਦਸਾ ਹੋਇਆ
ਤੇ ਬਾਅਦ ਹਾਂਜੀ, ਬੱਸ ਬੈਕ ਕਰਾ ਰਿਹਾ ਸੀ, ਪੂਰਾ ਜਾਮ ਲੱਗਿਆ ਸੀ।
ਤੇ ਮੈਂ ਕਰਦੇ ਤੇ ਥੱਲੇ ਆ ਕੇ ਬੱਸ ਦੇ।
ਬੱਸ ਥੱਲੇ ਬੱਸ ਦੀ ਫੇਟ ਵੱਜੀ, ਫੇਟ ਤੇ ਲੱਗਣਾ ਕਿ ਮੂੰਹ ਭੰਡੇ ਪਿਆ ਆਹ ਸਾਡੇ ਦੀ ਸਿਰ ਸਰ।
ਕਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ, ਕਿਹਦੇ ਤੇ ਪਰਚਾ ਦਰਜ ਕੀਤਾ?
ਔਰ ਬੱਸ ਡਰਾਈਵਰ ਰਣਜੀਤ ਸਿੰਘ son of Harpreet Singh.
Driver ਤੇ ਕਿਹੜੀਆਂ ਧਾਰਾਵਾਂ ਤਹਿਤ ਇਹਨਾਂ ਦੇ ਪਰਚਾ ਦਰਜ ਕੀਤਾ?
ਹਾਂਜੀ। ਦੋ ਸੌ ਇਕਿਆਸੀ, ਇੱਕ ਸੌ ਛੇ ਬੀ ਐਨ ਐਸ।
ਤੇ ਇਹਦੇ ਵਿੱਚ ਗ੍ਰਿਫਤਾਰੀ ਪਈ ਹੈ ਜੀ ਕੋਈ?
ਨਹੀਂ, ਮੌਕੇ ਤੇ ਬੱਸ ਦਾ ਡਰਾਈਵਰ ਚਲਾ ਗਿਆ ਜੀ ਕਰਾਇਆ।
ਡਰਾਈਵਰ ਜਦੋਂ ਬੱਸ ਚਲਾ ਰਿਹਾ ਸੀ, ਪਿੱਛੇ ਬੈਕ ਕਰ ਰਿਹਾ ਸੀ, ਉਹਨੂੰ ਪਤਾ ਨਹੀਂ ਲੱਗਿਆ ਵੀ ਇਹ ਵੀ ਗਿਰ ਗਏ?
ਉਹਦੇ ਜਾ ਨਹੀਂ, ਉਹਨੂੰ ਪਤਾ ਲੱਗਾ ਜਾਮ ਲੱਗਿਆ ਸੀਗਾ ਉੱਥੇ ਜੀ, ਉਹਨੂੰ ਨਹੀਂ ਪਤਾ ਲੱਗਿਆ। ਬੱਸ ਲੰਬੀ ਹੋਣਾ ਕਿ ਨਹੀਂ ਪਤਾ ਲੱਗਿਆ। ਉੱਤਰ ਗਿਆ ਜੋ ਸਾਹਮਣੇ ਨਾਲ ਉਹਨੇ ਦਾਖਲ ਕਰਾਇਆ ਜਾ ਕੇ ਲਿਆ ਕੇ ਦੋਵਾਂ ਨੇ।
ਇਹ ਮੌਕੇ ਤੇ ਹੀ ਮਰ ਗਿਆ ਸੀ ਫਿਰ?
ਨਹੀਂ, ਇਹ ਜਾ ਕੇ ਮੌਕੇ ਤੇ ਮੇਰੇ ਡਾਕਟਰ ਸਾਹਿਬ ਨੇ ਆ ਕੇ ਇੱਥੇ ਡੈਥ ਕਰਾ ਦਿੱਤਾ, ਮੈਟਰੇਟ ਤੇ ਲੱਗ ਗਿਆ।
ਤੇ ਜਿਹੜੀ ਹੁਣ ਡੈਡ ਬੋਡੀ ਦਾ ਪੋਸਟਮਾਰਟਮ
ਉਸ ਤੋਂ ਕੰਮ ਉਸ ਤੋਂ ਕੰਮ ਨੂੰ ਹੁਣ ਟਾਈਮ ਤਾਂ ਛੇ ਵੱਜ ਗਏ।
ਠੀਕ
ਹਾਂ, ਬਸ ਇਹ ਕਬਜ਼ੇ ਸਾਡੇ ਅੱਜ ਉਹ ਚੱਲਿਆ ਤਾਂ ਕਬਜ਼ੇ 'ਚ ਅੱਜ ਨਹੀਂ ਮੈਨੂੰ
ਦਸ ਕਬਜ਼ੇ ਚ ਆ ਗਈ।
ਇਹ ਡਰਾਈਵਰ ਆਪ ਖੁਦ ਹਸਪੀਟਲ ਲੈ ਕੇ ਗਏ?
ਡਰਾਈਵਰ ਵਾਸਤੇ ਵੀ ਦੋ ਲੈ ਕੇ ਗਏ।
ਸ਼ਮਸ਼ੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਸੀ ਜੀ।
ਕੀ ਨਾਮ ਸੀ ਉਹਨਾਂ ਦੀ, ਉਮਰ ਕਿੰਨੀ ਕੁ ਸੀ?
ਰਣਜੀਤ ਸਿੰਘ ਨਾਂ ਹੈ ਜੀ, ਅਮ ਪੈਂਤੀ ਕੁ ਸਾਲ ਉਮਰ ਸੀਗੀ ਜੀ।
ਕੀ ਕੰਮ ਕਰਦੇ ਸੀਗੇ?
ਜੀ ਕਨੈਕਟਰੀ ਕਰਦੇ
ਕਿੱਥੋਂ ਕਿੱਥੇ ਜਾ ਰਹੇ ਸੀਗੇ? ਕੀ ਘਟਨਾ ਵਾਪਰੀ ਹੈ?
ਜੀ। ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ, ਰਾਹ 'ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ, ਡਰਾਈਵਰ ਦੀ ਅਣਗਹਿਲੀ ਨਾਲ ਜੀ ਪਿੱਛੇ ਆ ਗਿਆ ਕਨੈਕਟਰ, ਕਨੈਕਟਰ ਦੀ ਉੱਥੇ ਮੌਕੇ 'ਤੇ ਹੀ ਮੌਤ ਹੋ ਗਈ।
ਗੱਡੀ ਉੱਪਰ ਚੜ੍ਹ ਗਈ?
ਹਾਂਜੀ, ਗੱਡੀ ਬੈਕ ਕਰਦੇ ਤੋਂ ਉੱਪਰ ਚੜ੍ਹ ਗਈ।
ਵੱਲੋਂ ਕਾਰਵਾਈ ਕੀਤੀ ਗਈ?
ਹਾਂਜੀ, ਕਾਰਵਾਈ ਕੀਤੀ ਜੀ।
ਤੇ।
ਪੁਲਿਸ ਰਿਪੋਰਟ ਹੋ ਗਈ।